ਸਾਡੇ মিডিਆ ਕਦਮੀ ਸਾਡੇ মিডিਆ ਦੋਸਤ ਸਾਡੇ ਟਾਈਮ ਕੱਢ ਕੇ ਆਇਓ ਤੁਹਾਡਾ ਬਹੁਤ ਧੰਨਵਾਦ ਥੋੜੇ ਥੋੜੇ ਜੇ ਨੋਟਸ ਦੇ ਉੱਤੇ ਤੁਹਾਨੂੰ ਸਦਾ ਦਿੱਤਾ ਸੀ ਤੁਸੀਂ ਸਾਰੇ ਆਇਓ ਮੈਂ ਤੁਹਾਡੇ ਨਾਲ ਹੀ ਗੱਲ ਕਰਨੀ ਚਾਹੁੰਦਾ ਅੱਜ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਕੁਝ ਫਿਰਟ ਖਵਾਦਾਂ ਦੇ ਵਿੱਚ ਵੀ ਲੱਗਾ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕਪਤਨ ਮਨਿੰਦਰ ਸਿੰਘ ਉਹਨਾਂ ਦੀ ਬੇਟੀ ਬੀਬਾ ਜੈਨਦਰ ਕੌਰ ਜੀ ਜਿਹੜੇ ਭਾਜਪੀ ਦੇ ਮਹਿਲਾ ਵਿੰਗ ਦੇ ਪੰਜਾਬ ਦੇ ਪ੍ਰਧਾਨ ਨੇ ਉਹ ਅੱਜ ਇੱਕ ਮਾਰਚ ਕਰ ਰਿਹਾ ਉਹਨਾਂ ਦੇ ਮਾਰਚ ਦਾ ਜਿਹੜਾ ਏਜੰਡਾ ਹੈ ਜਿਹੜੀ ਉਹ ਮੰਗ ਲੈ ਕੇ ਚੱਲੇ ਚੰਡੀਗੜ੍ਹ ਕਿ ਲੇਡੀਜ਼ ਦਾ ਜਿਹੜਾ 1000 ਰੁਪਇਆ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਨਹੀਂ ਦਿੱਤਾ ਉਹ 1000 ਰੁਪਇਆ ਮੰਗਣ ਚੰਡੀਗੜ੍ਹ ਆਦੇ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਤੁਸੀਂ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕਪਤਨ ਮਨਿੰਦਰ ਸਿੰਘ ਜੀ ਦੀ ਬੇਟੀ ਹੋ ਜਿਹੜੇ ਅੱਜਕੱਲ ਬੀਜੇਪੀ ਦੇ ਵੱਡੇ ਲੀਡਰ ਨੇ ਪੰਜਾਬ ਦੇ ਵਿੱਚ ਉਹ ਦਾ ਉਹ ਸ਼ਿਸ਼ਵਾ ਫਾਲਦ ਦੇ ਵਿੱਚ ਰਹਿੰਦੇ ਆ ਮੇਰਾ ਖਿਆਲ ਤੈਨੂੰ ਚੰਡੀਗੜ੍ਹ ਜਾਣ ਦੀ ਬਜਾਏ ਪਹਿਲਾਂ ਆਪਣੇ ਪਿਤਾ ਜੀ ਦੇ ਕੋਲ ਜਾਣਾ ਚਾਹੀਦਾ ਜਿਹੜੇ ਵਾਦੇ ਉਹਨਾਂ ਨੇ ਕੀਤੇ ਸੀ 17 ਦੇ ਵਿੱਚ ਆਉਲੀ ਉਹ ਜਿਹੜੇ ਵਾਦੇ ਸੀਗੇ ਉਹ ਪੂਰੇ ਹੋਏ ਕਿ ਨਹੀਂ ਹੋਏ ਆਪਣੇ ਡੈਡੀ ਨੂੰ ਪੁੱਛਣਾ ਚਾਹੀਦਾ ਕਿ ਤੁਸੀਂ 17 ਦੇ ਵਿੱਚ ਕਹਿੰਦੇ ਸੀਗੇ ਕਿ ਬੱਲਾ ਜੜੀ ਹੈ ਕਰ ਕਰ ਨੌਕਰੀ ਤਾਦਾ ਡੈਡੀ ਕਹਿੰਦਾ ਸੀਗਾ ਕਿ ਮੈਂ ਘਰ ਘਰ ਨੌਕਰੀ ਜਿਹੜੀ ਆ ਉਹ ਦਊਂਗਾ ਦੂਜਾ ਉਹਨਾਂ ਨੇ ਗੁਟਕਾ ਸਾਫ ਫੜ ਕੇ 4 ਮਹੀਨੇ ਦੇ ਵਿੱਚ ਜਿਹੜਾ ਨਸ਼ੇ ਦਾ ਲੱਖ ਤੋੜ ਦਾ ਵਾਅਦਾ ਕੀਤਾ ਸੀਗਾ ਔਰ ਤੀਸਰਾ ਉਹਨਾਂ ਨੇ ਬੇਦਸਗਾਦੀ ਪੱਤਾ ਜਿਹੜਾ ਉਹ ਦੇਣ ਦਾ ਬਦਲ ਜਿਹੜਾ ਉਹਨਾਂ ਨੇ ਐਲਾਨ ਕੀਤਾ ਸੀਗਾ ਬਹੁਤ ਸਾਰੀਆਂ ਮੰਗਾਂ ਸੀ ਜਿਹੜੀਆਂ ਉਹਨਾਂ ਨੇ ਐਲਾਨ ਕੀਤੀਆਂ ਸੀ ਜਿਹੜੀਆਂ ਇੱਕ ਵੀ ਪੂਰੀ ਨਹੀਂ ਹੋਈ ਔਰ ਮੈਂ ਤੁਹਾਨੂੰ ਇਹ ਵੀ ਕਹਿਣਾ ਚਾਹੁੰਦਾ ਕਿ ਜਿਸ ਬੀਜੇਪੀ ਦੇ ਮਹਿਲਾ ਵਿੰਗ ਦੇ ਤੁਸੀਂ ਪ੍ਰਧਾਨ ਜੇ ਤੁਹਾਡੀ ਪਾਰਟੀ ਨੇ ਲੋਕ ਸਭਾ ਚ ਆਉਣ ਲਈ ਜਿਹੜਾ ਨਾਰਾ ਦਿੱਤਾ ਸੀਗਾ ਕਿ ਸਰਕਾਰ ਬਣ ਤੋਂ ਬਾਅਦ ਮੋਦੀ ਦੇ ਪ੍ਰਧਾਨ ਮੰਤਰੀ ਬਣ ਤੋਂ ਬਾਅਦ 15-15 ਲੱਖ ਰੁਪਏ ਜਿਹੜਾ ਉਹ ਹਰ ਇੱਕ ਦੇ ਖਾਤੇ ਚ ਆਊਗਾ ਬੀਬਾ ਜੀ ਤੁਸੀਂ ਦੱਸ ਸਕਦੇ ਹੋ ਕਿ 15 ਲੱਖ ਰੁਪਇਆ ਆ ਗਿਆ ਬੀਬਾ ਜੀ ਤੁਸੀਂ ਦੱਸ ਸਕਦੇ ਹੋ ਇਹ ਬਲ ਜਿਹੜਾ ਕੈਪਟਨ ਸਾਹਿਬ ਦੇ ਜਿਹੜੇ ਉਦੋਂ ਪੋਸਟਰ ਲੱਗਦੇ ਸੀਗੇ ਕੈਪਟਨ ਨੇ ਸੌ ਚੁੱਕੀ ਹਰ ਕਾਰ ਇੱਕ ਨੌਕਰੀ ਪੱਕੀ ਇਹ ਲੱਗ ਸਕਦੇ ਤੁਸੀਂ ਕੋਈ 10 ਘਰਾਂ ਦਾ ਨਾਮ ਦੱਸ ਸਕਦੇ ਹੋ ਜਿਹੜਾ ਜਿੱਥੇ ਕੈਪਟਨ ਸਾਹਿਬ ਨੇ ਨੌਕਰੀ ਦਿੱਤੀ ਹੋਵੇ ਆ ਉਹ ਨੌਕਰੀ ਵਾਸਤੇ ਪਾਧੰ ਪੜਾਉਂਦੇ ਹੀ ਕਾਰਡ ਪਣਾਉਂਦੇ ਸੀਗੇ ਸਰਦਾਰ ਭਗਵੰਤ ਸਿੰਘ ਮਾਨ ਨੇ ਤਾਂ 58 ਹਜ਼ਾਰ ਕਰੀਬ 60 ਹਜ਼ਾਰ ਦੇ ਲਾਗੇ ਨੌਕਰੀਆਂ ਦਿੱਤੀਆਂ ਤੁਸੀਂ ਆਪਣੇ ਪਿਤਾ ਜੀ ਦੀਆਂ ਦਿੱਤੀਆਂ ਕੋਈ 10 ਨੌਕਰੀਆਂ ਪੰਜਾਬ ਦੇ ਦੱਸ ਸਕਦੇ ਹੋ ਇਹ ਮੈਂ ਤਾਂ ਦਿਖਾ ਦਿਆਂ ਕਿ ਤੁਹਾਨੂੰ ਚੇਤਾ ਆ ਜਾਏ ਆ ਦੇਖੋ ਤੁਸੀਂ ਕੈਪਟਨ ਨੇ ਸੌ ਚੁੱਕੀ ਹਰ ਕਾਰ ਇੱਕ ਨੌਕਰੀ ਪੱਕੀ ਕਿੱਥੇ ਆ ਹੁਣ ਉਹ ਨੌਕਰੀਆਂ ਕਿੱਥੇ ਨੇ ਕਿ ਤੁਹਾਡੇ ਡੈਡ ਨੇ ਨਸ਼ੇ ਦਾ ਲੱਕ ਤੋੜਿਆ ਸੀ ਪੰਜਾਬ ਦੇ ਵਿੱਚ ਕੀ ਮੋਦੀ ਸਾਹਿਬ ਨੇ 15 ਲੱਖ ਰੁਪਏ ਦੇ ਦਿੱਤਾ ਮੇਰਾ ਖਿਆਲ ਹੈ ਤੈਨੂੰ ਇੱਧਰ ਆਉਂਦੀ بجائے ਸਭ ਨੂੰ ਪਤਾ ਹੈ ਕਿ ਅਸੀਂ ਜਿੰਨੀਆਂ ਗਾਰੰਟੀਆਂ ਦਿੱਤੀਆਂ ਸੀਗੀਆਂ ਸਾਡੇ ਕੌਮੀ ਕਦਵਿੰਦਾ ਦਾ ਅਰਵਿੰਦ ਕੇ ਅਰਿਵਾਲ ਜੀ ਨੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿੰਨੀਆਂ ਵੀ ਗਾਰੰਟੀਆਂ ਦਿੱਤੀਆਂ ਸੀ 22 ਤੋਂ ਪਹਿਲਾਂ ਉਹ ਸਾਰੀਆਂ ਪੂਰੀਆਂ ਕਰਤੀਆਂ ਇੱਕ ਗਾਰੰਟੀ ਰਹਿ ਗਈ ਜਿਹੜੀ ਸਾਡੀਆਂ ਮਾਵਾਂ ਭੈਣਾਂ ਨੂੰ 1000 ਰੁਪਇਆ ਦੇਣ ਵਾਲੀ ਉਹ ਗਰੰਟੀ ਆਲਰੇਡੀ ਮੁੱਖ ਮੰਤਰੀ ਸਾਹਿਬ ਕਈ ਵਾਰ ਅਨਾਉਂਸ ਕਰ ਚੁੱਕੇ ਆ ਕਿ ਮਾਰਚ ਦੇ ਵਿੱਚ ਅਸੀਂ ਉਹਨੂੰ ਲਾਗੂ ਕਰਦੇ ਆਂ ਅਸੀਂ ਜਦੋਂ ਆਏ ਸੀਗੇ ਇੰਨੇ ਕੁ ਜ਼ਿਆਦੇ ਕੰਮ ਪੈਂਡਿੰਗ ਸੀਗੇ ਜਿਹੜੇ ਕਰਦੇ ਕਰਦੇ ਇੰਨਾ ਟਾਈਮ ਲੱਗ ਗਿਆ ਤੁਹਾਨੂੰ ਚੇਤਾ ਕਿ ਬਿਜਲੀ ਪੰਜਾਬ ਦੇ ਵਿੱਚ ਜਿਹੜੀ ਕਹਾਵਤ ਦੇ ਫ੍ਰੀ ਆਦੀ ਜ਼ੀਰੋ ਬਿੱਲ ਆ ਰਿਹਾ 55% ਲੋਕਾਂ ਦਾ ਇਹ ਪੁੱਛੋ ਜਦ ਆਪਣੇ ਗਵਾਨ ਪਟਿਆਲੇ ਕਿ ਜੀਰੋ ਪੇ ਲਾ ਦੇਆ ਕਿ ਨਹੀਂ ਆ ਦੇਆ ਤੁਸੀਂ ਰੋਜ਼ ਲਿਸਟ ਵਰਦੇ ਹੋ ਕਿ 52 ਹਜ਼ਾਰ ਲੋਕਾਂ ਨੂੰ ਨੌਕਰੀ ਮਿਲ ਗਈ ਆ ਤੁਸੀਂ ਰੋਜ਼ ਦੇਖਦੇ ਸੀਗੇ ਕਿ ਪੰਜਾਬ ਦੇ ਹਰ ਨੁੱਕਰ ਦੇ ਉੱਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੈਦੀ ਪਾਣੀ ਪਹੁੰਚਾ ਦਿੱਤਾ ਸੀਗਾ ਕਿੰਨੇ ਆਖ ਮੈਂ ਤੁਹਾਨੂੰ ਦੱਸਾਂ ਕਿੰਨੇ ਸਕੂਲ ਦੱਸਾਂ ਸਕੂਲ ਆਫ ਫੈਮਿਨੈਂਸ ਐਜੂਕੇਸ਼ਨ ਦਾ ਪੱਧਰ ਜਿਹੜਾ ਕਿੰਨਾ ਉੱਚਾ ਚੁੱਕਿਆ ਪੰਜਾਬ ਦੇ ਵਿੱਚ 900 ਦੇ ਕਰੀਬ ਹੱਲਾ ਕਲੀਨਿਕ ਬਣ ਗਏ ਆ ਟਾਡੇ ਪਟਿਆਲੇ ਤੇ ਵੀ ਬੜੀਆਂ ਬੀਬਾ ਜੀ ਬਹੁਤ ਉੱਥੇ ਦੇਖ ਕੇ ਆਓ ਲਾਗੇ ਜਾ ਕੇ ਤੁਹਾਡੇ ਸ਼ਹਿਰ ਤੇ ਵੀ ਬੜੀਆਂ ਤੁਹਾਡੇ ਬਿਆਤੀ ਤੇ ਵੀ ਬੜੀਆਂ ਇਹ ਸਕ ਕਰਕੇ ਇਹਦੇ ਤੋਂ ਪਹਿਲਾਂ ਕਿ ਤੁਸੀਂ ਸਾਡੀ ਪਾਰਟੀ ਦੀ ਸਰਕਾਰ ਦੇ ਖਿਲਾਫ ਪ੍ਰੋਟੈਸਟ ਕਰਨ ਦੀ ਬਜਾਏ ਆਪਣੇ ਪਿਤਾ ਦੇ ਖਿਲਾਫ ਪ੍ਰੋਟੈਸਟ ਕਰੋ ਸਿਸ਼ਵਾ ਜਾਓ ਉਹਨਾਂ ਨੂੰ ਕਹੋ ਜੀ ਜਿਹੜੀਆਂ ਤੁਸੀਂ 5 ਸਾਲ ਰਾਜ ਕੀਤਾ ਸੀਗਾ ਉਹ ਪ੍ਰਾਪਤੀਆਂ ਸਾਨੂੰ ਦੱਸੋ ਜਿਹੜੀਆਂ ਲੋਕਾਂ ਦਾ ਵਾਅਦਾ ਕੀਤੇ ਸੀਗੇ ਓ ਲੋਕਾਂ ਦਾ ਵਾਅਦਾ ਤੁਹਾਡੇ ਪੂਰੇ ਹੋਏ। ਔਰ ਤੁਸੀਂ ਇੱਧਰ ਆਉਣ ਦੀ ਬਜਾਏ ਦਿੱਲੀ ਜਾਓ। ਬੋਦੀ ਨੂੰ ਪੁੱਛੋ, ਅਮਿਤ ਸ਼ਾਹ ਜੀ ਨੂੰ ਪੁੱਛੋ ਕਿ ਲੋਕ ਸਭਾ ਜਿੱਤਣ ਲਈ ਤੁਸੀਂ ਕਿਹਾ ਸੀਗਾ ਕਿ 15 ਲੱਖ ਰੁਪਏ ਹਰ ਕਿਤੇ ਖਾਤੇ ਜਾਊਗਾ। ਹੁਣ ਤਾਂ ਬਹੁਤ ਸਾਲ ਹੋ ਗਏ। ਹੁਣ ਤਾਂ 12-13 ਸਾਲ ਹੋ ਚੱਲੇ ਆ। ਕਿਸੇ ਨੂੰ ਦਿੱਤੇ? ਇਸ ਕਰਕੇ ਬੀਬਾ ਜੈਨ ਦੱਬਾ ਪ੍ਰੋਟੈਸਟ ਕਰਨਾ ਮੇਰਾ ਖਿਆਲ ਆ ਪੜਿਹਾਬ ਦੇ ਚੀ ਠੀਕ ਨਹੀਂ। ਜਿਹਦੇ ਬਾਪ ਦੇ ਹੀ ਪੰਜਾਬ ਨਾਲ ਵਾਅਦਾ ਕਰਕੇ ਇੱਕ ਦੀਪੂ ਦਾ ਕੀਤਾ ਜਿਹਦੇ ਬਾਪ ਕਰਕੇ ਜਿਹੜਾ SYL ਦਾ ਮੁੱਦਾ ਜਿਹੜੀਆਂ ਚਾਂਦੀ ਦੀਆਂ ਕਈਆਂ ਕੈਪਟਨ ਅਨੰਦ ਸਿੰਘ ਲੈ ਕੇ ਆਇਆ ਸੀਗਾ ਉਹ ਯਾਦ ਹੈ ਬੀਬਾ ਜੀ ਪੰਜਾਬ ਦੇ ਹਰ ਬੰਦੇ ਨੂੰ ਯਾਦ ਹੈ ਤੁਹਾਡੇ ਬਾਪ ਨੇ ਕੀ ਕੁਝ ਕੀਤਾ ਸਭ ਕੁਝ ਯਾਦ ਹੈ ਇਸ ਕਰਕੇ ਬਜਾਏ ਇਹਦੇ ਕਿ ਤੁਸੀਂ ਆਮ ਆਦਮੀ ਪਾਰਟੀ ਦੇ ਅੰਗੇਸ਼ਟ ਪ੍ਰੋਟੈਸਟ ਕਰਦੇ ਬਜਾਏ ਜਾ ਕੇ ਆਪਣੇ ਬਾਪ ਦੇ ਖਿਲਾਫ ਸਿਸ਼ਵਾ ਫਾਰਮ ਦੇ ਖਿਲਾਫ ਜਾ ਕੇ ਮੋਦੀ ਜੀ ਦੇ ਖਿਲਾਫ ਜਿਹੜਾ ਉਹ ਪ੍ਰੋਟੈਸਟ ਕਰੋ ਜਿੱਦਾਂ ਨੇ ਕਿਹਾ 15 ਲੱਖ ਰੁਪਏ ਦਾਂਗੇ ਇਸ ਕਰਕੇ ਕੋਈ ਇੱਕ ਨੌਕਰੀ ਦੇ ਤੁਹਾਡੇ ਪਿਤਾ ਜੀ ਨੇ ਦਿੱਤੀ 5 ਸਾਲ ਤੇ ਉਹ ਪੰਜਾਬ ਦੇ ਲੋਕਾਂ ਨੂੰ ਦਿਖਾਓਗੇ ਆ ਦੇਖੋ ਮੇਰੇ ਪਿਤਾ ਨੇ ਆ ਕੁਝ ਕਿਹਾ ਸੀ ਆ ਨਸ਼ੇ ਦਾ ਲੱਕ ਤੋੜਦਾ ਸੀਗਾ ਆ ਕਿਹਾ ਸੀਗਾ ਇਹ ਪੂਰਾ ਹੋਇਆ ਕੋਈ ਦਿਖਾਓ ਦੇ ਇੱਕ ਦਿਖਾ ਦਿਓ ਮਾਨ ਸਾਹਿਬ ਦੀ ਸਰਕਾਰ ਦੀਆਂ ਤੇ ਪ੍ਰਾਪਤੀਆਂ ਦੇ ਢੇਰ ਲਾ ਦਿੰਦੇ ਆ ਤੁਸੀਂ ਇੱਕ ਹੀ ਲਾ ਕੇ ਦਿਖਾਓ ਇੱਕ ਲੈ ਆਓ ਇਹਦੇ ਤੇ ਬਹੁਤ ਟਾਈਮ ਨਹੀਂ ਹੋਇਆ ਪਿਛਲੇ 5 ਸਾਲ ਹੀ ਹੋਏ ਤੇ ਕਿੰਨਾ ਘਟਬ ਹੋ ਗਿਆ ਲੈ ਕੇ ਆਓ ਕਾਰ ਸਾਦਾ ਆਉਂਦ ਕਾਰ ਲੈ ਕੇ ਆਓ ਪੰਜਾਬ ਦੇ ਲੋਕਾਂ ਨੂੰ ਦਿਖਾਓ ਕਿ ਮੇਰੇ ਪਿਤਾ ਜੀ ਨੇ ਆ ਕੁਝ ਕੀਤਾ ਸੀਗਾ ਮੇਰੇ ਪਿਤਾ ਦੀਆਂ ਨੌਕਰੀਆਂ ਦਵਾਈਆਂ ਸੀ ਮੇਰੇ ਪਿਤਾ ਨੇ ਮਤਲਬ ਜਿਹੜਾ ਇੰਨਾ ਡਰਗ ਦਾ ਲੱਖ ਤੋਰਦਾ ਸੀਗਾ ਮੇਰਾ ਪਿਤਾ ਇਲੈਕਸ਼ਨ 'ਚ ਕਹਿੰਦਾ ਸੀ ਮੈਨੂੰ ਜੇ ਮੁੱਖ ਮੰਤਰੀ ਬਣਾਓ ਬਿੱਗਦ ਨੂੰ ਪੁੱਠਾ ਟੰਗ ਦੂੰਗਾ ਕਿੱਥੇ ਗਿਆ ਸਭ ਕੁਝ ਬੀਬਾ ਜੀ ਜੇ ਤੁਹਾਡੇ ਪਿਤਾ ਜੀ ਨੇ ਕੁਝ ਕੀਤਾ ਤੇ ਫਿਰ ਤੁਸੀਂ ਵੀ ਮਜਾਦਾ ਕਰ ਲੋ ਜਦੋਂ ਕੀਤਾ ਹੀ ਕੱਖ ਦੀ ਤਾਂ ਤੁਹਾਡੇ ਮਜਾਦੇ ਕਰਦਾ ਕੀ ਫਾਇਦਾ ਇਸ ਪਾਰਟੀ ਜੋ ਤੁਸੀਂ ਤੁਹਾਡਾ ਪਾਰਟੀ ਦਾ ਕਿ ਲੀਡਰ ਕੱਲ ਕੀ ਕਹਿ ਰਿਹਾ ਸੀਗਾ ਗੇਜਾ ਰਾਮ ਜੀ ਕੀ ਕਹਿ ਰਹੇ ਸੀਗੇ ਉਹ ਕਹਿੰਦਾ 2 2000